ਰੋਲ।
ਪੰਜਾਬ ਦੇ ਵਿੱਚ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਨੂੰ ਲੈ ਕੇ ਜੇ ਗੱਲ ਕਰੀ ਤਾਂ ਸਿਆਸਤ ਪੂਰੀ ਗਰਮਾਈ ਹੋਈ ਦਿਖਾਈ ਦੇ ਰਹੀ ਹੈ। ਗੱਲ ਕਰਾਂਗੇ ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਦਸੂਹਾ ਦੇ ਬਲਾਕ ਤਲਵਾੜਾ ਦੀ। ਦੱਸਦੀ ਸਭ ਤੋਂ ਹੌਟ ਮੰਨੀ ਜਾਣੀ ਵਾਲੀ ਸੀਟ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਾਡੇ ਸਾਡੇ ਨਾਲ ਮੌਜੂਦ ਨੇ ਬੋਬੀ ਕੌਸ਼ਲ ਜੀ। ਪਹਿਲੇ ਤਾਂ ਬਹੁਤ ਬੜਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ।
ਧੰਨਵਾਦ ਜੀ ਤੁਹਾਡਾ, ਸਾਰੇ ਚੈਨਲ ਦਾ ਮੈਂ ਸਵਾਗਤ ਕਰਦਾ ਹਾਂ ਔਰ ਧੰਨਵਾਦ ਕਰਦਾ ਹਾਂ, ਤੁਸੀਂ ਇੱਥੇ ਆਏ ਹੋ ਪਹਿਲਾਂ ਤਾਂ।
ਬੋਬੀ ਜੀ, ਇਲੈਕਸ਼ਨ ਆਉਣ ਵਾਲਾ ਹੈ ਔਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀ ਜਾ ਰਹੀਆਂ?
ਤਿਆਰੀਆਂ ਪੂਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ ਔਰ ਸਾਡੇ ਜਿੰਨੇ ਵੀ ਵਰਕਰ ਸਾਹਿਬਾਨ ਹਨ ਜਾਂ ਜਿਹੜੇ ਸਾਡੇ ਵੋਟਰ ਹਨ, ਸਪੋਰਟਰ ਹਨ, ਸਾਰੇ ਪੂਰੀ ਮਿਹਨਤ ਕਰ ਰਹੇ ਨੇ ਔਰ ਮਿਹਨਤ ਕਰਕੇ ਸਾਰੇ ਜਣਿਆਂ ਨੇ ਇੱਕ ਮੁੱਠ ਹੋ ਕੇ ਸੀਟ ਨੂੰ ਵੱਧ ਤੋਂ ਵੱਧ ਵੋਟਾਂ ਜਿਤਾ ਕੇ ਇਹ ਐਮ ਐਲ ਏ ਵਿਧਾਇਕ ਕਰਮਵੀਰ ਘੁੰਮਣ ਜੀ ਦੇ ਝੋਲੀ 'ਚ ਪਾਣੀ ਹੈ।
ਹੁਣ ਤੁਸੀਂ ਵੋਟ ਮੰਗਣ ਜਾ ਰਹੇ ਹੋ, ਕਿਸ ਤਰ੍ਹਾਂ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਤੁਹਾਨੂੰ ਸੁਣਨ ਨੂੰ ਮਿਲ ਰਹੀਆਂ ਨੇ?
ਲੋਕਾਂ ਦੇ ਜਿਹੜੇ ਛੋਟੇ ਛੋਟੇ ਕੋਈ ਪਰਸਨਲ ਕੰਮ ਹੈਗੇ ਆ, ਛੋਟੀ ਗਲੀਆਂ ਕੋਈ ਆਪਣੀਆਂ ਹੈਗੀਆਂ ਉਹਨਾਂ ਦੀਆਂ, ਉਹਨਾਂ ਨੂੰ ਅਸੀਂ ਵਿਸ਼ਵਾਸ ਦਿਲਾਇਆ ਹੈਗਾ, ਜਿੰਨੀਆਂ ਵੀ ਤੁਹਾਡੀਆਂ ਗਲੀਆਂ ਹੈਗੀਆਂ, ਜਿਹੜੇ ਛੋਟੇ ਛੋਟੇ ਕੰਮ ਹੈਗੇ ਆ, ਆਪਾਂ ਉਹਨਾਂ ਨੂੰ ਕੰਮਾਂ ਨੂੰ ਕਰਨ ਦਾ ਪੂਰਾ ਯਤਨ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ ਵਿੱਚ ਜਿੱਤਣ ਦੇ ਬਾਅਦ ਵੀ ਆਪਾਂ ਇਹਨਾਂ ਦਾ ਰਾਤ ਦਿਨ ਇੱਕ ਮਿਹਨਤ ਕਰਕੇ ਲਗਾਤਾਰ ਇਹਨਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ ਔਰ ਜਿਹੜੇ ਕੰਮ ਰਹਿੰਦੇ ਨੇ ਵਿਕਾਸ ਦੇ, ਆਪਾਂ ਵੱਧ ਚੜ੍ਹ ਕੇ ਕੰਮ ਕਰਾਂਗੇ।
ਹੁਣ ਉਹ ਕਿਹੜੇ ਪੰਜਾਬ ਪੰਜਾਬ ਗੌਰਮੈਂਟ ਵੱਲੋਂ ਕੰਮ ਕੀਤੇ ਹੋਏ ਜਿਹਨਾਂ ਦੇ ਕੰਮਾਂ ਦੇ ਆਧਾਰ ਤੇ ਜਿਹੜੇ ਲੋਕ ਤੁਹਾਨੂੰ ਵੋਟ ਪਾਉਣਗੇ?
ਦੇਖੋ, ਕੰਮ ਜਿਹੜੇ ਹੈਗੇ ਆ, ਦਤਾਰਪੁਰ ਦੇ ਵਿੱਚ ਵੀ ਨੌ ਲੱਖ ਰੁਪਏ ਦੀਆਂ ਪੈਪਾਂ ਪਾਈਆਂ, ਨੌ ਲੱਖ ਰੁਪਏ ਦੀਆਂ ਪੈਪਾਂ ਪਾਈਆਂ ਪਾਣੀ ਵਾਲੀਆਂ। ਪਾਣੀ ਦੀ ਦਿੱਕਤ ਜਿਹੜੀ ਹੈਗੀ ਹੈ ਉਹ ਅਸੀਂ ਖਤਮ ਕੀਤੀ ਹੈ, ਪਾਣੀ ਦੀ ਦਿੱਕਤ ਜਿਹੜੀ ਹੈਗੀ ਹੈ। ਔਰ ਸੜਕਾਂ ਜਿਹੜੀ ਹੈਗੀ ਹੈ, ਇੱਕ ਸਾਡੇ ਰੱਕੜੀ ਦੀ ਸੜਕ ਹੈਗੀ ਹੈ, ਉਹ ਵੀ ਜਿਹੜੀ ਸੀਗੀ ਦੂਜੀ ਆਪਣੇ ਉਹਦੀ ਸੀਗੀ ਲੁੱਕ ਦੀ, ਉਹ ਵੀ ਹੁਣ ਕੰਕਰੀਟ ਦੀ ਸਲੈਬ ਪਾਈ ਹੈ ਉਹ ਵੀ, ਅਤੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਉਹ ਵੀ ਸਲੈਬ ਜਿਹੜੀ ਹੈਗੀ ਆ ਪੂਰੀ ਪੀਰ ਬਾਬਾ ਲੱਖਦਾਤਾ ਜਾਂਦੀ ਹੈ, ਉਹ ਵੀ ਸਲੈਬ ਜਿਹੜੀ ਹੈਗੀ ਆ ਪੂਰੀ ਕੰਕਰੀਟ ਦੀ ਪਵਾਈ ਹੈ, ਤਾਂ ਜੇ ਉਹ ਕਾਫੀ ਸਮੇਂ ਤੱਕ ਸਲੈਬ ਸੜਕ ਟੁੱਟੇ ਨਾ ਦੁਬਾਰਾ।
ਗੱਲ ਕਰੀ ਸੇਵਾ ਕੇਂਦਰ ਨੂੰ ਲੈ ਕੇ ਬੜੀਆਂ ਗੱਲਾਂ ਹੋ ਰਹੀਆਂ ਵੀ ਕਦੋਂ ਸੇਵਾ ਕੇਂਦਰ ਚਾਲੂ ਹੋਵੇਗਾ?
ਸੇਵਾ ਕੇਂਦਰ ਇੱਦਾਂ ਹੈਗਾ, ਜਿਹੜੇ ਪ੍ਰੋਬਲਮ ਚੱਲ ਰਹੀ ਹੈ ਉਹ ਇਹਨਾਂ ਦੇ ਮਹਿਕਮੇ ਦੀ ਹੈਗੀ ਹੈ, ਇੱਕ ਕੋਈ ਨਾ ਮੀਟਰ ਮੂਟਰ ਦਾ ਹੈਗਾ ਕੋਈ, ਉਹਦੇ ਕਰਕੇ ਹੈਗੀ ਹੈ। ਵਿਧਾਇਕ ਕਰਮਵੀਰ ਘੁੰਮਣ ਜੀ ਵੱਲੋਂ ਤਾਂ ਜਿਹੜਾ ਫੰਡ ਦੇਣਾ ਸੀਗਾ, ਉਹਦੀ ਰਿਪੇਅਰ ਕਰਾਉਣੀ ਸੀਗੀ, ਰੰਗ ਰੋਗਨ ਜੋ ਵੀ ਉਹਦੀ ਰਿਪੇਅਰ ਸੀਗੀ, ਉਹ ਸਾਰੀ ਰਿਪੇਅਰ ਹੋ ਕੇ ਤਿਆਰ ਹੋ ਚੁੱਕਾ ਹੈਗਾ। ਹੁਣ ਇਹ ਜਿਹੜਾ ਡੀ ਸੀ ਦਫ਼ਤਰ ਤੋਂ ਜਿਹੜੇ ਹੁਕਮ ਹੈਗੇ ਇਹਦੇ, ਇਹ ਇਲੈਕਸ਼ਨਾਂ ਦੇ ਬਾਅਦ ਬਹੁਤ ਹੀ ਜਲਦੀ ਜਿਹੜਾ ਹੈਗਾ ਇਹ ਖੁੱਲ੍ਹੇਗਾ ਸੁਵਿਧਾ ਸੈਂਟਰ, ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਵੇਗਾ।
ਖੇਡਾਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਹੋਏ ਨੇ?
ਖੇਡਾਂ ਦੇ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ, ਸਾਡੇ ਇੱਥੇ ਪੜਿਆਰਾ ਪਿੰਡ ਦੇ ਵਿੱਚ ਸਟੇਡੀਅਮ ਬਣ ਰਿਹਾ ਹੈ, ਬਹੁਤ ਖੂਬਸੂਰਤ ਖੂਬਸੂਰਤ ਸਟੇਡੀਅਮ ਬਣ ਰਿਹਾ ਹੈ। ਰੱਕੜੀ ਪੰਚਾਇਤ ਦੇ ਵਿੱਚ ਸਟੇਡੀਅਮ ਬਣ ਰਿਹਾ ਹੈ ਖੇਡਾਂ ਵਾਸਤੇ, ਬੱਚਿਆਂ ਵਾਸਤੇ, ਨੌਜਵਾਨਾਂ ਵਾਸਤੇ ਔਰ ਬਜ਼ੁਰਗਾਂ ਵਾਸਤੇ, ਮੇਰੀ ਮਾਤਾ ਭੈਣਾਂ ਵਾਸਤੇ, ਖੇਡਣ ਵਾਸਤੇ, ਸੈਰ ਕਰਨ ਵਾਸਤੇ ਬੈਡਮਿੰਟਨ ਦੀ, ਵਾਲੀਬਾਲ ਦੀ, ਫੁੱਟਬਾਲ ਦੀ ਗਰਾਊਂਡ ਜਿਹੜੀਆਂ ਹੈਗੀਆਂ ਕਾਫੀ ਇੱਦਾਂ ਦੀਆਂ ਬਣਨੀਆਂ, ਲਾਈਟਾਂ ਲੱਗਣੀਆਂ ਉੱਥੇ, ਔਰ ਉਹ ਲੋਕਾਂ ਨੂੰ ਬਹੁਤ ਹੀ ਉਹਦਾ ਫਾਇਦਾ ਹੋਊਗਾ ਸਟੇਡੀਅਮ ਦਾ, ਔਰ ਨੌਜਵਾਨਾਂ ਨੂੰ ਜ਼ਿਆਦਾ ਫਾਇਦਾ ਹੋਊਗਾ ਕਿਉਂਕਿ ਉੱਥੇ ਗਰਾਊਂਡਾਂ ਬਣੀਆਂ ਹੋਣਗੀਆਂ ਔਰ ਸਮਾਨ ਜਿਹੜਾ ਹੈ, ਕਿੱਟਾਂ ਹੈਗੀਆਂ, ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ, ਉਹ ਆਪਣੇ ਆਪਣੇ ਟਾਈਮ ਦੇ ਹਿਸਾਬ ਨਾਲ ਉੱਥੇ ਗਰਾਊਂਡਾਂ 'ਚ ਖੇਲਣ ਤਾਂ ਜੇ ਨਸ਼ੇ ਤੋਂ ਦੂਰ ਰਹਿਣ ਬੰਦੇ।
ਆਹ ਕੰਢੀ ਨਹਿਰ ਦੀ ਗੱਲ ਕਰੀਏ ਤਾਂ ਕੰਢੀ ਨਹਿਰ ਦੇ ਜਿਹੜਾ ਸੇਫਟੀ ਵਾਲ ਹੋਣ ਕਰਕੇ ਤੁਹਾਨੂੰ ਅਕਸਰ ਤੁਹਾਨੂੰ ਪਤਾ, ਤੁਸੀਂ ਵੀ ਉੱਥੇ ਦੇ ਵਸਨੀਕ ਹੋ, ਬਹੁਤ ਜ਼ਿਆਦਾ ਮੌਤਾਂ ਹੁੰਦੀ, ਇਹਦੇ ਵਾਸਤੇ ਲੈ ਕੇ ਕੁਝ ਸਰਕਾਰ ਕਰ ਰਹੀ ਹੈ?
ਬਿਲਕੁਲ ਜੀ, ਵਿਧਾਇਕ ਕਰਮਵੀਰ ਘੁੰਮਣ ਜੀ ਨੇ ਵਿਧਾਨ ਸਭਾ ਦੇ ਵਿੱਚ ਇਹ ਸਵਾਲ ਉਠਾਇਆ ਸੀਗਾ ਵੀ ਸਾਡੇ ਜਿਹੜੀ ਕੰਢੀ ਨਹਿਰ ਜਿਹੜੀ ਹੈਗੀ ਆ, ਉਹਦੀ ਸੇਫਟੀ ਵਾਲ ਪਿਛਲੀ ਸਰਕਾਰਾਂ ਦੁਆਰਾ ਜਿਹੜੀ ਅਣਗਹਿਲੀ ਕਰਕੇ ਉਹ ਨਹੀਂ ਬਣਾਈ ਉਹਨਾਂ ਨੇ, ਜਾਂ ਉਹਨਾਂ ਨੇ ਜਾਣਬੁੱਝ ਕੇ ਨਹੀਂ ਬਣਾਈ। ਉਹ ਜਿਹੜੀ ਵਿਧਾਇਕ ਕਰਮਵੀਰ ਘੁੰਮਣ ਜੀ ਨੇ ਵਿਧਾਨ ਸਭਾ ਦੇ ਵਿੱਚ ਸਵਾਲ ਉੱਠਿਆ ਉਠਾਇਆ ਸੀਗਾ, ਔਰ ਇਹ ਬੜੀ ਇਲਾਕੇ ਨੂੰ ਖੁਸ਼ੀ ਵਾਲੀ ਗੱਲ ਹੈਗੀ ਹੈ ਕਿ ਉਸ ਕੰਮ ਵਾਸਤੇ ਸਾਢੇ ਚੌਦਾਂ ਲੱਖ ਕਰੋੜ ਰੁਪਈਆ, ਸਾਢੇ ਚੌਦਾਂ ਕਰੋੜ ਰੁਪਈਆ ਜਿਹੜਾ ਵਿਧਾਇਕ ਕਰਮਵੀਰ ਘੁੰਮਣ ਜੀ ਨੇ ਆਪਣਾ ਸਰਕਾਰ ਕੋਲ ਲਿਆ ਕੇ ਸੜਕ ਦਾ ਨਿਰਮਾਣ ਪਲੱਸ ਸੇਫਟੀ ਵਾਲ ਤਲਵਾੜੇ ਤੋਂ ਲੈ ਕੇ ਆਪਣੇ ਗਗਨ ਜੀ ਢਿੱਲੇ ਤੱਕ ਬਣੂਗੀ।
ਤੁਸੀਂ ਹੁਣ ਆਮ ਆਦਮੀ ਕੀਤੇ ਕੰਮਾਂ ਬਾਰੇ ਦੱਸਿਆ, ਕੀ ਲੱਗਦਾ ਪਹਿਲੇ ਵੀ ਸਰਕਾਰਾਂ ਰਹੀਆਂ ਨੇ, ਕੰਮ ਹੋਏ ਨਹੀਂ ਜਾਂ ਕੰਮ ਕਰਨ ਦੀ ਨੀਤ ਨਹੀਂ ਸੀਗੀ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੰਮ ਕਰਨ ਦੀ ਨੀਤ ਹੋਵੇ ਤਾਂ ਕੰਮ ਹੁੰਦੇ ਆ। ਜੇ ਪਹਿਲੇ ਵਿਧਾਇਕ ਵੀ ਵਿਧਾਨ ਸਭਾ ਜਾ ਕੇ ਬੋਲਦੇ ਤਾਂ ਉਹ ਵੀ ਵਿਕਾਸ ਕਰਾ ਸਕਦੇ ਸੀਗੇ, ਪਰ ਸਾਡੇ ਜਿਹੜੇ ਵਿਧਾਇਕ ਹੈਗੇ ਕਰਮਵੀਰ ਘੁੰਮਣ ਜੀ, ਨੌਜਵਾਨ ਹੈ, ਪੜ੍ਹੇ ਲਿਖੇ ਹੈ, ਐਡਵੋਕੇਟ ਹੈ, ਔਰ ਕੰਮ ਕਰਨ ਦਾ ਉਹਨਾਂ ਨੂੰ ਸ਼ੌਂਕ ਹੈ, ਕੰਮ ਕਰਨ ਦੀ ਲਗਨ ਰੱਖਦੇ ਹੈ, ਔਰ ਵੱਧ ਤੋਂ ਵੱਧ ਵੀ ਆਪਣੇ ਮਿਨਿਸਟਰਾਂ ਕੋਲੋਂ, ਆਪਣੀ ਸਰਕਾਰ ਕੋਲੋਂ, ਉਹ ਰਾਜ ਸਭਾ 'ਚੋਂ, ਲੋਕ ਸਭਾ 'ਚੋਂ ਮਤਲਬ ਵੱਧ ਤੋਂ ਵੱਧ ਪੈਸੇ ਲਿਆ ਕੇ ਉਹਨਾਂ ਨੇ ਕੰਢੀ ਏਰੀਏ 'ਚ ਲਾਏ ਹੈ। ਅਸੀਂ ਉਹਨਾਂ ਦੇ ਬਹੁਤ ਹੀ ਆਭਾਰੀ ਹਾਂ ਕਿਉਂਕਿ ਜਿਹੜਾ ਉਹਨਾਂ ਨੇ ਵਿਕਾਸ ਦਾ ਕੰਮ ਕੀਤਾ ਹੈ ਇੰਨੀ ਜ਼ੋਰ ਦੇ ਨਾਲ, ਪਿਛਲੀਆਂ ਸਰਕਾਰਾਂ 'ਚ ਇਹੋ ਜਿਹੇ ਕੰਮ ਨਹੀਂ ਦੇਖਣ ਨੂੰ ਮਿਲੇ, ਜਿੱਦਾਂ ਸਟੇਡੀਅਮ ਹੈਗਾ, ਹੋਰ ਕਾਫੀ ਮੁਹੱਲਾ ਕਲੀਨਿਕ ਹੈਗਾ, ਸੁਵਿਧਾ ਸੈਂਟਰ ਇਹਨਾਂ ਨੇ ਪਿਛਲੀ ਸਰਕਾਰਾਂ ਨੇ ਬੰਦ ਕੀਤੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਕਰਮਵੀਰ ਘੁੰਮਣ ਜੀ ਨੇ ਸੁਵਿਧਾ ਸੈਂਟਰ ਵੀ ਦੀਦਾਰਪੁਰ ਦਾ ਚਲਾ ਦੇਣਾ ਹੈਗਾ, ਕੁਛ ਦਿਨਾਂ ਦੇ ਵਿੱਚ ਸੁਵਿਧਾ ਸੈਂਟਰ ਵੀ ਚੱਲੂਗਾ।
ਹੁਣ ਚੋਣ ਪ੍ਰਚਾਰ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਲੋਕ ਕੰਮ ਦੇ ਆਧਾਰ 'ਤੇ ਕੰਮ ਨੂੰ ਦੇਖ ਕੇ ਔਰ ਚਿਹਰੇ ਨੂੰ ਦੇਖ ਕੇ ਵੋਟ ਪਾ ਰਹੇ ਹੈ। ਇਹਦੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਲੋਕਾਂ ਨੇ ਟੀਚਾ ਬਣਾਇਆ ਹੋਇਆ ਹੈਗਾ ਵੀ ਜਿਹੜੇ ਕੰਮ ਕਰਨ ਵਾਲੇ ਹਨ, ਕੰਮ ਕਰਨ ਵਾਲੀ ਸਰਕਾਰ ਹੈਗੀ, ਆਪਾਂ ਉਹਨਾਂ ਨੂੰ ਵੋਟ ਪਾਣੀ ਹੈ, ਔਰ ਉਹ ਲੋਕਾਂ ਦਾ ਮਨ ਬਣਿਆ ਹੋਇਆ ਹੈਗਾ ਵੀ ਅਸੀਂ ਜਿਹੜੀ ਵੋਟ ਹੈਗੀ ਕੰਮ ਨੂੰ ਪਾਣੀ ਹੈ, ਕੰਮ ਦੇ ਆਧਾਰ ਤੇ ਪਾਣੀ ਹੈ, ਵਿਧਾਇਕ ਕਰਮਵੀਰ ਘੁੰਮਣ ਦੇ ਫੇਸ ਤੇ ਪਾਣੀ ਹੈ ਔਰ ਕੰਮ ਕਰਨ ਵਾਲੇ ਬੰਦਿਆਂ ਨੂੰ ਪਾਣੀ ਹੈ ਔਰ ਝਾੜੂ ਦੇ ਨਾਲ ਲੋਕ ਆਪਣਾ ਪੂਰਾ ਸਮਰਥਨ ਦੇ ਰਹੇ ਨੇ।
ਹੁਣ ਜੋ ਤੁਹਾਡੀ ਜ਼ੋਨ ਦੇ ਵਿੱਚ ਪਿੰਡ ਆਉਂਦੇ ਨੇ, ਉਹਨਾਂ ਪਿੰਡ ਵਾਸੀਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਅੱਗੇ ਇਹੀ ਬੇਨਤੀ ਕਰਾਂਗਾ, ਪ੍ਰਾਰਥਨਾ ਕਰਾਂਗਾ ਕਿ ਕੰਮ ਕਰਨ ਵਾਲੇ ਨੂੰ ਵੋਟ ਪਾਓ ਔਰ ਜਿਹੜੇ ਵਿਧਾਇਕ ਕਰਮਵੀਰ ਘੁੰਮਣ ਜੀ ਨੇ ਵਿਕਾਸ ਕੀਤੇ ਆ ਪਿੰਡਾਂ 'ਚ, ਉਹ ਸਾਰਿਆਂ ਸਾਹਮਣੇ ਹੈ, ਕੋਈ ਲੁਕਾਅ ਵਾਲੀ ਗੱਲ ਹੈ ਨਹੀਂ ਗੀ। ਵਿਕਾਸ ਦੇ ਕੰਮ ਚੱਲ ਵੀ ਰਹੇ ਨੇ, ਹੋਰ ਆਉਣ ਵਾਲੇ ਸਮੇਂ 'ਚ ਹੋਰ ਤੇਜ਼ ਹੋਣਗੇ, ਹੋਰ ਤੇਜ਼ੀ ਨਾਲ ਕੰਮ ਕੀਤੇ ਜਾਣਗੇ। ਜਿਹੜੇ ਰਹਿੰਦੇ ਕੰਮ ਵੀ ਹੈਗੇ ਆ, ਉਹ ਵੀ ਕੰਮ ਅਸੀਂ ਸਾਰੇ ਰਲ ਕੇ ਪਿੰਡ ਦੀ ਸਲਾਹ ਦੇ ਨਾਲ ਕੰਮ ਕੀਤੇ ਜਾਣਗੇ। ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਆਪਣੇ ਰੱਕੜੀ ਜਿਹੜੀ ਜ਼ੋਨ ਹੈਗੀ ਆ ਗਿਆਰਾਂ ਨੰਬਰ ਵਿੱਚ ਪੜਿਆਰਾ, ਰੱਕੜੀ ਹਾਰ ਪੰਚਾਇਤ, ਪੜਿਆਰਾ ਪੰਚਾਇਤ ਔਰ ਸਾਰੇ ਜਿਹੜੇ ਮਹੱਲੇ ਹੈਗੇ ਆ ਰੱਕੜੀ ਦੇ ਪੰਚਾਇਤ ਦੇ, ਚੌਂਕੀ ਮਹੱਲਾ, ਬਾਲਮੀਕੀ ਮਹੱਲਾ, ਹੋਰ ਵੀ ਜਿਹੜੇ ਮਹੱਲੇ ਹੈਗੇ, ਸਾਰਿਆਂ ਮਹੱਲਿਆਂ ਦਾ ਚਰਨਾਂ 'ਚ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ ਝਾੜੂ ਨੂੰ ਕਾਮਯਾਬ ਕਰੋ ਔਰ ਸਾਡੇ ਹੱਥ ਮਜ਼ਬੂਤ ਕਰੋ, ਤਾਂ ਜੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਸਦਾ ਸਦਾ ਲਈ ਹਾਜ਼ਰ ਰਹੀਏ ਔਰ ਵਿਧਾਇਕ ਕਰਮਵੀਰ ਘੁੰਮਣ ਜੀ ਕੋਲੋਂ ਵੱਧ ਤੋਂ ਵੱਧ ਵਿਕਾਸ ਦੇ ਫੰਡ ਲੈ ਕੇ ਆਪਣੇ ਇਸ ਇਲਾਕੇ ਦੇ ਵਿੱਚ ਫੰਡ ਲਈਏ ਔਰ ਵਿਕਾਸ ਦੀ ਲਹਿਰ ਤੇਜ਼ ਕਰੀਏ।
ਗੱਲਬਾਤ ਕੀਤੀ ਹੈ ਆਮ ਆਦਮੀ ਪਾਰਟੀ ਤੋਂ ਸੀਨੀਅਰ ਆਗੂ ਬੋਬੀ ਕੌਸ਼ਲ ਨਾਲ, ਜੋ ਕਿ ਬਲਾਕ ਸੰਮਤੀ ਦੀ ਚੋਣਾਂ ਦਾ ਚੋਣਾਂ ਲੜ ਰਹੇ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਬਾਰੇ ਇਕੱਲੇ ਇਕੱਲੇ ਕੰਮ ਦਾ ਵੇਰਵਾ ਦਿੱਤਾ ਔਰ ਕਿਹਾ ਵੀ ਜਿਹੜੇ ਕੰਮ ਰੁਕੇ ਉਹ ਜਲਦ ਪਹਿਲੇ ਦੇ ਆਧਾਰ ਤੇ ਹੋ- ਹੋਣਗੇ। ਔਰ ਸਭ ਦੱਸ ਦਈਏ ਵੀ ਸਭ ਤੋਂ ਹੋਟ ਸੀਟ ਮੰਨੀ ਜਾਂਦੀ ਹੈ ਇਹ ਤਲਵਾੜਾ ਬਲਾਕ ਦੀ ਰੱਖੜੀ। ਔਰ ਇਹ ਤਾਂ ਹੁਣ ਸਮਾਂ ਦੱਸੇਗਾ, ਚੌਦਾਂ ਦਸੰਬਰ ਨੂੰ ਚੋਣਾਂ ਹੋਣੀਆਂ ਨੇ ਤੇ ਸਤਾਰਾਂ ਨੂੰ ਨਤੀਜੇ ਆਉਣੇ ਨੇ।